ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੀਓਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਸਤਨਾਮ ਸਿੰਘ ਬਾਈ ਕੋਲ ਆ ਚੁੱਕੇ ਆ। ਅੱਜ ਵੀ ਇਹਨਾਂ ਕੋਲ ਕੋਈ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ ਤੇ ਆ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਵਧੀਆ, ਕਿਰਪਾ, ਤੁਸੀਂ ਸੁਣਾਓ? ਵਧੀਆ ਵਧੀਆ ਮੇਰਾ ਪੂਰੀਆਂ ਨਜ਼ਾਰੇ।
ਵਧੀਆ, ਮੌਜਾਂ ਲੱਗੀਆਂ ਪੂਰੀਆਂ ਅੱਜ ਫਿਰ ਕਿੰਨੀ ਆ?
ਅੱਜ ਅੱਠ ਝੋਟੀਆਂ ਆਪਣੇ ਕੋਲ।
ਧੁੰਦ ਧੰਦ ਪੈ ਰਿਹਾ, ਫੋਨ ਬੰਦ ਕਰੋ ਪਹਿਲਾਂ।
ਫੋਨ ਆਪਣਾ ਬੰਦ ਆ, ਉਹਦਾ ਵਜਨ ਆਪਣਾ ਅੱਠ ਝੋਟੀ ਆ ਮੀਣੀ ਝੋਟੀ ਜੋ ਪਹਿਲਾਂ ਆ ਮੂਲੀ ਵਾਂਗੂ ਦੋਵੇਂ ਇੱਧਰ ਵੇਖ।
ਅੱਠ ਝੋਟੀਆਂ, ਬੋਲੋ ਫਿਰ ਇਹਦੇ ਬਾਰੇ। ਸਿੰਘ ਹਿਲਦੇ ਆ? ਹੈਂ, ਲਓ ਜੀ ਸਿੰਘ ਹਿਲਦੇ ਆ, ਚੈੱਕ ਕਰਾਵੇ ਪਾ ਕੇ।
ਹਾਂ, ਪਹਿਲਾ ਛੇ ਦੰਦ ਇੱਧਰ ਵੇਖ, ਦੋਵੇਂ ਹਿਲਦੇ ਨਹੀਂ ਇੱਕ
ਸੂਆ ਇਹ? ਅੱਛਾ, ਪਹਿਲਾ ਸੂਆ ਹੀ ਆ। ਲਓ ਜੀ ਪਹਿਲਾ ਸੂਆ, ਬੂਰੀ ਨਾਲੇ ਉਹ ਵੀ ਮੀਣੀ। ਤੋਰੋ ਤੋਰੋ ਕਰਾਂ ਦੀ ਤਿਲਾਂ ਵਾਲੀ।
ਮੀਣੀ। ਚੌਦਾਂ ਚੌਦਾਂ ਕਿਲੋ ਜਿਹੜਾ ਦੁੱਧ ਆ ਨਾ ਕੰਡੇ ਵਾਲਾ ਸੰਦੀਪ ਸਿੰਘ, ਉਹ ਤਿਆਰ ਹੈ ਇਹਦੇ ਥੱਲੇ।
ਹਾਂਜੀ ਹਾਂਜੀ। ਅੱਛਾ, ਲਓ ਜੀ ਬੂਰੀ ਵੇਖੋ, ਪਹਿਲਾ ਸੂਆ ਤੇ ਕੱਟੀ ਕੱਟਾ ਆ ਕਾਲਾ ਹੈ।
ਹਾਂ, ਮਗਰ ਇਹਦੇ ਕਟਾ। ਹਾਂ ਕਟਾ,
ਤੋਰੋ, ਐ ਵੱਡੀ ਝੋਟੀ ਕਰਨ ਦੀ ਪੂਰੀ।
ਮੈਂ ਨਾ ਕਹਿਣ ਵਾਲੀ ਗੱਲ ਨਹੀਂ ਕੋਈ ਤੇ ਚੋਣ ਫਿਰ ਬਹੁਤੀ ਜ਼ਿਆਦੀ ਆ, ਚੋਣ ਬੜੀ ਸੰਦੀਪ ਸਿੰਘ।
ਤੋਰੋ ਤੋਰੋ ਹੈ। ਅੱਛਾ,
ਹਾਂ,
ਲਓ ਜੀ ਵੇਖੋ ਕਰਾਂ ਦੇ
ਲਿਆਵਾਂ ਬਾਲਟੀ ਮੈਂ? ਬਾਲਟੀ ਲਿਆ।
ਆ
ਬੱਚਾ ਦਾ
ਦੇਖੋ।
ਕੁਆਲਿਟੀ ਆ ਤੇ
ਹਾਂ ਨਹੀਂ, ਪੂਰੀ ਕੁਆਲਿਟੀ ਆ ਗਈ।
ਦੇਸੀ ਨਹੀਂ ਆ, ਉਧਰੋਂ ਆਈ ਝੋਟੀ।
ਠੀਕ ਆ, ਉਧਰੋਂ ਆਈ ਹੈ। ਠੀਕ,
ਇਹ ਜੋੜਾ ਝੋਟੀਆਂ ਦਾ ਆ, ਇੱਕ ਹੋਰ ਆ।
ਚਲੋ ਚਲੋ ਚਲੋ, ਲਾਈ ਚਲੋ ਕਰਾਂ ਦੇ ਤਿਲਾਂ ਲਈ ਹਨਾ ਨਾਲ ਪੂਰੀ।
ਜੀ ਤੇ ਆਣੀ ਤਰਾਣੀ
ਹੂੰ, ਚਲੋ ਬੋਲੋ ਫਿਰ।
ਸੰਦੀਪ ਸਿੰਘ ਝੋਟੀ ਦੇ ਜਿਹੀ ਦੂਰ ਦੂਰ ਲੱਗਣ ਡਈ। ਮੁੱਲ ਇੱਕ ਪੰਜੀ ਕਰਾਂਗੇ।
ਹੂੰ
ਹਾਂ ਨਾ ਇੱਕ ਪੰਦਰਾਂ ਝੋਟੀ ਦੇ, ਇੱਕ ਪੰਦਰਾਂ ਉਹ ਚੋਂ ਛੋਟ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ, ਇੱਕ ਤੇਰਾਂ, ਇੱਕ ਦਸ ਦੀ ਹਾਂ ਨਾ ਦੇ ਦਾਂਗੇ ਝੋਟੀ।
ਇੱਕ ਪੰਦਰਾਂ ਦੀ ਕਿੰਨੀ? ਪੂਰੇ ਇੱਕ ਦਸ ਦੀ ਜਾਣ ਦੇ ਜਾਣ ਦੇ ਯਾਰ। ਚਲੋ ਠੀਕ ਆ। ਲਾਲਾ ਲਾਲਾ ਬੱਚਾ ਇਹ।
ਸੰਦੀਪ ਸਿੰਘ ਐ ਝੋਟੀ ਥੱਲੇ ਸੋਲਾਂ ਕਿਲੋ ਦੁੱਧ ਆ, ਪੂਰਾ ਸੋਲਾਂ ਕਿਲੋ ਨੈਟ ਤਿਆਰ ਹੈ।
ਹਾਂਜੀ। ਅੱਛਾ, ਸੋਲਾਂ ਕਿਲੋ। ਲਓ ਜੀ ਸੋਲਾਂ ਕਿਲੋ। ਹਾਂ ਛੱਡ ਰਾ ਬੱਚਾ, ਕੋਈ ਨਹੀਂ, ਛੱਡ ਲਾ,
ਲਾ ਲਾ ਬੱਚਾ ਲਾ। ਹਾਂ, ਕੋਈ ਨੀ ਬੱਚਾ ਛੱਡ ਦੋ।
ਛੱਡ ਛੱਡ ਛੱਡ। ਚੱਲ ਸੋਲਾਂ ਕਿਲੋ ਪੱਕਾ ਹੈ।
ਪੱਕਾ ਚੋਣ ਇੱਕ ਨੰਬਰ, ਦੋ ਕਿਲੋ ਗਾੜੀ ਗਾੜਿਆ ਝੋਟੀ ਦੀ।
ਅੱਛਾ ਚੰਗੀ ਮੈਂ
ਹਾਂ, ਇਹ ਦੋਵੇਂ ਝੋਟੀਆਂ ਉਧਰੋਂ ਆਈਆਂ ਸੰਦੀਪ ਸਿੰਘ ਸਾਰੋਂ, ਹਰਿਆਣੇ ਚੋਂ।
ਹੈਂ ਦਿਖਾ ਦਿਖਾ ਮਾੜਾ ਮੂੰਹ ਮਾ ਦਿਖਾ ਕਰਾਂ ਦੇ।
ਸਿੰਗੀ ਵੇਖ ਕੱਟੀ ਨੂੰ ਲੱਗੀ।
ਨਹੀਂ ਤੋਰ ਤੋਰ ਲੰਮੀ। ਹਾਂ ਥਣ ਵੇ ਕੱਲਾ ਕੱਲਾ ਰੱਖਿਆ ਕਰਾਂ ਦੇ।
ਕੱਲਾ ਕੱਲਾ ਤੇ ਮੈਂ ਨਾ ਤੁਰਦੀ ਦੱਸਦੀ ਆ ਤੇ
ਆ ਜਾਓ ਆ ਜਾਓ ਆ ਜਾਓ ਆ ਜਾਓ। ਨਹੀਂ ਬਹੁਤ ਚੰਗੀ ਝੋਟੀ ਹੈ। ਵਾਹ।
ਝੋਟੀ ਸ਼ਾਹੀ ਵੇਖ ਸੰਦੀਪ ਸਿੰਘ।
ਹੂੰ ਨਹੀਂ ਠੀਕ ਆ। ਜੈ ਜੀ।
ਝੋਟੀ ਡੇਢ ਦਾ ਹੱਕ ਰੱਖਦੀ ਤੇ ਨਹੀਂ।
ਹੂੰ ਹੂੰ
ਇਹ ਹਾਂ ਨਾ ਇੱਕ ਲੱਖ ਤੀਹ ਦੀ ਝੋਟੀ ਦੇਣੀ ਆ।
ਇੱਕ ਲੱਖ ਤੀਹ ਹਜ਼ਾਰ ਦੀ, ਬਸ ਠੀਕ ਆ।
ਹਾਂ ਹਾਂ, ਉਹ ਚੋਂ ਕਰ ਦਾਂਗੇ ਛੋੜ ਛੱਪਾ
ਹੋ ਜੂ ਮਾਨ ਦੇ ਵਿੱਚੋਂ ਕਿੰਨੀ?
ਯਾਰ। ਹਾਂ ਨਾ ਇੱਕ ਪੰਜੀ ਦੀ ਦੇਵਾਂਗੇ।
ਚੱਲ ਜਾਣ ਦੇ, ਬਸ ਠੀਕ ਆ।
ਹਾਂ,
ਚੱਲ ਠੀਕ ਆ, ਆ ਜਾ ਇੱਧਰ ਕਰਾ ਦੇ। ਇਹ ਵੀ ਸੂਈ ਆ,
ਇਹ ਵੀ ਸੂਈ।
ਵੇਖ ਲਓ
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਸੰਦੀਪ ਸਿੰਘ ਚੋਣ ਵਿਖਾ ਪੂਰੀ ਦੀ
ਅੱਛਾ ਆ ਗਈ, ਇੱਕ ਮਿੰਟ। ਹਾਂ ਉਹ
ਇੱਧਰ।
ਨਾ ਠੀਕ ਆ।
ਛਾੜੀਆਂ ਮਾਰਦਾ, ਚੋਣ ਤਾਂ ਬਹੁਤੀ ਜ਼ਿਆਦੀ ਆ ਇਹਦੇ।
ਹੂੰ
ਅੱਛਾ,
ਬਸ ਠੀਕ ਆ, ਠੀਕ ਆ।
ਹਵਾ ਡੀਰੀ ਨੂੰ ਲਾ ਬੱਚਾ ਜਰਾ।
ਇੱਧਰ ਇੱਧਰ।
ਇਹ ਆ ਗਈ ਐ ਗੱਡੀ ਗਈ।
ਇਹਦੇ ਥੱਲੇ ਬੋਲਾ ਹੀ ਆ ਸੰਦੀਪ ਸਿੰਘ,
ਵੇ ਵੇ ਸੰਦੀਪ ਸਿੰਘ, ਨਹੀਂ ਚੋਣ।
ਅੱਛਾ ਹਾਂ ਆ ਜਾ, ਆ ਜਾ। ਇਹ ਬੋਲੇ ਦੀ ਹੈ ਜੀ?
ਬੋਲਾ ਬੋਲਾ ਕੱਟੀ ਆ, ਪਰਸੋਂ ਸੂਈ ਹੋ, ਦਸ ਕਿਲੋ ਨੈਟ ਬੋਲਾ ਤਿਆਰ ਹੋ।
ਅੱਛਾ ਠੀਕ ਆ। ਦਸ ਕਿਲੋ।
ਮੈਂ ਮੈਂ ਨਾ ਕੰਡੇ ਵਾਲਾ ਦੇ ਥੱਲਿਓਂ ਵਲੈਤਨ ਗਾਂ ਹੀ ਆ।
ਆ ਜਾ ਕਰਾਂ ਦੇ ਕੰਡੇ ਵਾਲਾ ਲੈ ਤਾਂ ਗਾਂ ਵਾ ਤੇ ਇਹ ਵੇਖੋ ਕਰਾਂ ਦੇ। ਆ ਫੋਨ ਬੰਦ ਕਰ, ਇਹਨੂੰ ਸਾਇਲੈਂਟ ਲਾ ਮਾੜਾ ਜਿਹਾ। ਲਓ ਜੀ ਵੇਖੋ ਕਰਾਂ ਦੇ।
ਹੈ ਮੈਂ ਤੇ ਨਹੀਂ
ਮੈਂ ਨਾ ਜ਼ਬਰਦਸਤ ਪੂਰੀ
ਚੋਣ ਸੰਦੀਪ ਇਹਨੂੰ ਬਹੁਤ ਜ਼ਿਆਦਾ ਲੱਗੀ ਚੋਣ, ਇਹਨੂੰ ਵੀ ਬੜੀ ਲੱਗੀ।
ਹੈ। ਅੱਛਾ
ਚੌਦਾਂ ਪੰਦਰਾਂ ਕਿਲੋ ਮੈਂ ਦੁੱਧ ਦਿੰਦੀ ਆ, ਦਸ ਕਿਲੋ ਬੋਲੇ ਤੋਂ ਸਟਾਰਟ ਹੋਈ ਆ।
ਹਾਂ ਬੋਲੀ ਸਟਾਰਟ ਹੋ ਗਈ, ਸਹੀ ਸਹੀ ਗੱਲ ਆ।
ਹਾਂ,
ਠੀਕ ਆ। ਤੇ ਫਿਰ ਇਹਦੀ ਕੀਮਤ ਆ
ਇਹ ਤਾਂ ਸੰਦੀਪ ਸਿੰਘ ਆ ਕਿ ਮੁੱਲ ਇਹਦਾ ਪਚਾਸੀ ਦਾ ਤੇ ਪਚਾਸੀ ਦੀ ਵਿਕਣੀ। ਹਾਂ ਨਾ ਮੈਂ ਅੱਸੀ ਹਜ਼ਾਰ ਦੀ ਦਵਾਂਗੇ, ਦੋ ਛੱਡ ਦਾਂਗੇ।
ਦੋ ਹੀ ਜਾਣ ਦੇ ਬਸ। ਠੀਕ ਆ ਚਲੋ। ਕੱਟੀ ਨਾ ਮਗਰ ਕੱਟੀ, ਚਲੋ ਠੀਕ ਆ।
ਮੈਂ ਕਹਿੰਦਾ ਕੱਟੀ ਆ ਵੇਲਾ ਬਿਲਕੁਲ ਗਿੱਲਾ ਨਾਲ।
ਹਾਂ ਹਾਂ ਨਾ ਨਾ ਇਹ ਅੱਛਾ ਇਹ ਗੱਭਣ, ਇਹ ਵੀ ਤੋਰੋ।
ਇਹ ਮੈਂ ਗੱਭਣ ਆ,
ਲੋ ਜੀ ਗੱਭਣ ਮੈਂ ਤੇ ਵੇਖੋ ਕਰਾਂ ਦੀ
ਚੌਦਾਂ ਪੰਦਰਾਂ ਸਰੀ ਮੈਂ ਆ ਸੰਦੀਪ ਸਿੰਘ, ਚੌਦਾਂ ਪੰਦਰਾਂ ਸਰੀ ਮੈਂ।
ਹੈਂ।
ਟੱਪ ਲਾਊ ਟੱਪ।
ਵਾਕਈ ਸਹੀ ਗੱਲ ਆ,
ਵੇਖ ਮੈਂ ਗੱਡੀ
ਚੰਗੀ ਚੰਗੀ ਮੈਂ।
ਮੁੱਲ ਵੀ ਉਹ ਕਰਾਂਗੇ ਕੋਈ ਨਾ ਕਰੂਗਾ।
ਅੱਛਾ
ਆ ਵਿਛਾਈ ਓਏ
ਠੀਕ ਹੈ ਕਿ
ਗਾੜੀ ਮਹੀਂ ਦੀ ਢਾਈ ਕਿਲੋ ਆ ਦੱਸੀ ਉਹਨੇ।
ਹਾਂ। ਅੱਛਾ ਠੀਕ ਆ। ਇਹਦੀ ਫਿਰ ਕੀਮਤ ਆ?
ਸੰਦੀਪ ਸਿੰਘ ਨੱਬੇ ਬਾਨਵੇਂ ਦੀ ਮਹੀਂ ਵੇਚਦੀ ਆ।
ਹਾਂ
ਇਹ ਹਾਂ ਨਾ ਮੈਂ ਪਚਾਸੀ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਹੀ ਕਰਾਂਗੇ, ਤਿਰਾਸੀ
ਕਿੰਨਾ ਮਾਨਦਾਨ? ਪੂਰੇ ਅੱਸੀ ਦੀ ਜਾਨ ਯਾਰ।
ਧੱਕਾ ਹੀ ਹੋ ਜਾਣਾ।
ਧੱਕਾ ਹੋ ਜਾਣਾ ਹੀ ਹੁਣ।
ਹੈਂ
ਚੱਲ ਕੋਈ ਨਹੀਂ, ਦੇ ਦਾਂਗੇ
ਚੱਲ ਦੇ ਦਾਂਗੇ ਹੁਣ।
ਜਾਣ ਦੇ ਕੋਈ ਨਹੀਂ।
ਦੇ ਦਾਂਗੇ, ਤੂੰ ਕਹਿ ਤਾ ਦੇ ਦਾਂਗੇ।
ਹਾਂ ਬਸ
ਪਰ ਦੇਣੀ ਨਹੀਂ ਸੰਦੀਪ ਸਿੰਘ ਕਹਿੰਦੇ ਏਡੀ ਮੈਂ ਬੰਨੀ ਬੜੀ
ਚਲੋ ਚਲੋ ਠੀਕ ਹੈ। ਨਹੀਂ ਠੀਕ ਹੈ। ਮੈਂ
ਐ ਝੋਟੀ ਥੱਲੇ ਬਾਰਾਂ ਕਿਲੋ ਦੁੱਧ ਆ।
ਮੈਂ ਬੜੀ ਵੱਡੀ।
ਬਾਰਾਂ ਕਿਲੋ।
ਹਾਂ, ਪਹਿਲਾ ਹੀ ਸੂਆ ਸੂਈ ਆ।
ਅੱਛਾ ਪਹਿਲੇ ਕਿੰਨਾ ਟਾਈਮ ਹੋ ਗਿਆ?
ਕੋਈ ਨੂੰ ਅੱਜ ਸੰਦੀਪ ਸਾਹਿਬ ਬਾਰਾਂ ਤੇਰਾਂ ਦਿਨ ਹੋ ਗਏ, ਪੰਦਰਾਂ ਹੀ ਲਾ ਲੈ ਕੋਈ।
ਪਹਿਲਾ ਹੀ ਸੂਆ।
ਹੂੰ,
ਬਾਰਾਂ ਕਿਲੋ ਖੁੱਲਾ ਹੋਊ,
ਤੇ ਲਓ ਜੀ ਖੁੱਲਾ
ਖੁੱਲਾ ਬਾਰਾਂ ਕਿਲੋ।
ਭਾਵੇਂ ਚਾਰ ਡੰਗ ਚੋਲੋ।
ਬਾਰਾਂ ਕਿਲੋ ਦੁੱਧ ਵੀ ਵੇਖੋ ਕਰਾਂਗੇ।
ਬਸ ਠੀਕ ਆ,
ਅੰਤੋਂ ਬਹੁਤ ਚੰਗਾ ਲੱਗਾ ਕੱਟੀ।
ਆ ਜਾਓ ਆ ਜਾਓ। ਇਹਦੀ ਕੀਮਤ ਆ?
ਇਹ ਕੀਮਤ ਸੰਦੀਪ ਸਿੰਘ ਅੱਸੀ ਦੀ ਵੀ ਝੋਟੀ ਵੇਚਦੀ ਆ।
ਹਾਂ, ਪਝੱਤਰ ਹਜ਼ਾਰ ਦੀ,
ਹਾਂ ਨਾ ਪਝੱਤਰ ਦੀ ਝੋਟੀ ਦੇ ਦਾਂਗੇ, ਪਝੱਤਰ ਦੀ ਦੋ ਕਰ ਦਾਂਗੇ ਮਾਨ,
ਪੂਰਾ ਸੱਤਰ ਦੀ।
ਉਹ
ਦੇ ਦਾਂਗੇ ਯਾਰ।
ਚਲੋ ਬਸ ਠੀਕ।
ਨਹੀਂ ਯਾਰ, ਧੱਕਾ ਹੋ ਜਾਣਾ,
ਹਾਂ
ਧੱਕਾ ਹੋ ਜਾਣਾ ਯਾਰ, ਬਹੱਤਰ ਦੀ ਦੇ ਦਾਂਗੇ।
ਚਲੋ ਬਹੱਤਰ ਦੀ ਚਲੋ ਚੱਲ ਦੇ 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 ਬਹੱਤਰ ਦੀ।
ਨਾ ਨਾ ਬਹੱਤਰ ਦੀ ਦੇ ਦਾਂਗੇ।
ਬਾਦਾ ਬਹੁਤਾ ਘੱਟ ਹੀ ਲਾ ਦੇਣਾ ਤੱਕ, ਘੱਟ ਹੀ ਬਾਦੇ ਲਾ ਦੇਣਾ।
ਹੈਂ? ਨਹੀਂ ਨਹੀਂ, ਧੱਕਾ ਹੁੰਦਾ ਜੇ ਯਾਰ।
ਚਲੋ ਕੋਈ ਨਹੀਂ, ਕੋਈ ਨਹੀਂ ਨਹੀਂ ਬਸ ਠੀਕ ਆ, ਕੋਈ ਨਹੀਂ ਕੋਈ ਨਹੀਂ।
ਕੱਟੀ ਇਹਨੇ ਜੀ ਜਿਆਦੀ ਚੰਗੀ ਕੱਟੀ, ਕੱਟੀ ਥੱਲੇ ਬਾਰਾਂ ਕਿਲੋ ਦੁੱਧ ਖੁੱਲਾ ਤੇ। ਹੂੰ
ਇਹ ਇਹ
ਖੁੱਲਾ ਬਾਰਾਂ ਕਿਲੋ।
ਚਲੋ ਹੁਣ ਕੋਈ ਨਹੀਂ, ਜੋ ਮੂੰਹੋਂ ਨਿਕਲ ਗਿਆ।
ਗੱਭਣਾ,
ਤੇ
ਇਹ ਗੱਭਣਾ।
ਇਹ ਸੂਈ ਝੋਟੀ
ਅੱਛਾ, ਦੁੱਧ ਕਿੰਨਾ? ਹਾਂ ਬਈ, ਦੁੱਧ ਕਿੰਨਾ?
ਸੰਦੀਪ ਸਿੰਘ, ਦੁੱਧ ਮਹੀਂ ਫਿਰ ਤੇਰਾਂ ਸਾਢੇ ਤੇਰਾਂ ਕਿਲੋ ਆ।
ਅੱਛਾ, ਤੇਰਾਂ ਸਾਢੇ ਤੇਰਾਂ ਕਿਲੋ ਹੈ, ਠੀਕ ਆ।
ਹਾਂ,
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਵੀ ਪੰਦਰਾਂ ਦਿਨ ਹੋ ਗਏ ਆ।
ਅੱਛਾ, ਚੱਲਣ ਦੋ ਕਰਾਂ। ਬਸ ਠੀਕ ਆ, ਚਵਾਜੂ ਵਧੀਆ।
ਇੱਕ ਨੰਬਰ ਚੋਣ ਤੇ।
ਚਲੋ ਇਹਦੀ ਫਿਰ ਕੀਮਤ ਆ?
ਇਹ ਸੰਦੀਪ ਸਿੰਘ ਮੁੱਲ ਇੱਕ ਪੰਜ ਆ ਤੇ ਹਾਂ ਨਾ ਸਤਾਨਵੇਂ ਹਜ਼ਾਰ ਦੀ ਝੋਟੀ ਦੇ।
ਹਾਂ, ਸਤਾਨਵੇਂ ਹਜ਼ਾਰ ਦੀ। ਚਲੋ
ਇਹ ਦੇ ਦਾਂਗੇ ਯਾਰ ਦੋ ਘੱਟ ਨੱਬੇ,
ਚਲੋ ਠੀਕ ਆ, ਅਠਾਸੀ ਹਜ਼ਾਰ ਦੀ।
ਹਾਂ,
ਅਠਾਸੀ ਹਜ਼ਾਰ ਦੀ ਮਹਿੰਗੀ
ਤੇ ਆ ਨੀਲੀ ਹੈ, ਇਹ ਵਿਕੀ ਨਹੀਂ ਫਿਰ?
ਇਹ ਮਹੀਂ ਸੂਪ ਹੀ ਸੰਦੀਪ ਸਿੰਘ,
ਸੂ ਵੀ
ਹਾਂ ਹਾਂ
ਇਹ ਵਿਕੀ ਮਹੀਂ। ਆਪਾਂ ਗੱਲ ਦੱਸ ਕੇ ਦਵਾਂਗੇ, ਆਪਾਂ ਸਾਈ ਵੀ ਪੰਜ ਹਜ਼ਾਰ ਆਈ ਆਪਾਂ ਵਾਪਸ ਕਰਤੀ ਆ।
ਹਾਂ।
ਇਹ ਮਹੀਂ ਬੱਚਾ ਨਹੀਂ ਲਿਆ, ਦਸ
ਅੱਛਾ, ਬੱਚਾ ਲਿਆ।
ਉਹ ਤਰ੍ਹਾਂ ਮਿਲਦੀ ਆ,
ਕਿਲੋ ਬੋਲਾ ਹੀ ਆ, ਉਦਾਂ ਹੀ ਮਿਲਦੀ, ਦਸ
ਹੈਂ,
ਉਦਾਂ ਹੀ ਮਿਲਦੀ ਆ, ਇਸ ਤਰ੍ਹਾਂ ਹੀ
ਕਿਲੋ ਬੋਲਾ ਹੀ ਆ।
ਠੀਕ ਆ।
ਹਾਂ, ਮਗਲੇ ਲੱਤਾਂ ਨੂੰ ਜੂੜ ਤੇ ਗਿੱਜੀ ਆ,
ਮਿਲਦੀ ਆ।
ਅੱਛਾ, ਬੱਚਾ ਮਗਰ
ਦਸ ਕਿਲੋ ਬੋਲਾ ਹੀ ਇਹਦੇ ਥੱਲੇ,
ਵੱਧ ਹੀ ਹੋਣਾ, ਦਸਾਂ ਤੋਂ ਬਾਹਰ ਹੀ ਹੋਣਾ,
ਹੀ ਆ,
ਦਸ ਤੋਂ ਬਾਹਰ ਹੀ ਹੋਊ ਬਸ ਆ
ਦਸਾਂ ਤੋਂ ਬਾਹਰ ਹੀ ਆ।
ਬੱਚਾ ਕਾਲਾ ਹੀ ਆ ਗਿਆ।
ਕਾਲਾ
ਕਾਲਾ ਕਾਲਾ ਬੋਲਾ ਬੱਜਾ, ਉਹ ਪਰੇ ਬੱਜਾ ਉਹ
ਠੀਕ ਆ, ਬਿਲਕੁਲ ਨਹੀਂ ਲੈਂਦੀ ਬੱਚਾ ਹੈ।
ਨਾ
ਨਾ ਬੱਚਾ ਲੈਂਦੀ, ਇਸ ਤਰ੍ਹਾਂ ਮਿਲਦੀ ਜੋ ਥਾਪੀ ਮਾਰ ਕੇ ਜੂੜ ਪਾ ਕੇ ਆ
ਅੱਛਾ, ਐਂ ਮਿਲਦੀ ਆ।
ਬੱਚਾ ਚੰਗਾ ਲੈਂਦੀ ਆ।
ਹਾਂ
ਚੰਗਾ ਲੈਂਦੀ ਆ, ਬੱਚੇ ਤੇ ਨਹੀਂ ਮਿਲਦੀ ਐ, ਮੈਂ
ਹਾਂ, ਤੇ ਬੱਚੇ ਤੇ ਨਹੀਂ ਮਿਲਦੀ,
ਠੀਕ ਆ।
ਦੱਸ ਕੇ ਦੇਣੀ ਆ।
ਦੱਸ ਕੇ ਦਵਾਂਗੇ, ਉਹ ਕੰਮ ਨਹੀਂ ਕਰਨਾ ਆਪਾਂ।
ਨਹੀਂ ਨਹੀਂ, ਉਹ ਨਹੀਂ, ਕੋਈ ਨਹੀਂ।
ਚੋਣ ਚਾਣ ਮੈਂ ਇੱਕ ਨੰਬਰ, ਦਸ ਕਿਲੋ ਤੋਂ ਬਾਹਰ ਬੋਲਾ ਹੀ ਹੋਣਾ ਮੈਂ।
ਅੱਛਾ,
ਹੂੰ
ਨਹੀਂ ਲੈਂਦੀਆਂ ਇੱਥੇ, ਇਹ ਨਹੀਂ ਗੱਲ ਹੁੰਦੀ, ਪਸ਼ੂ ਦਾ
ਇਹ ਨਹੀਂ ਪਤਾ ਲੱਗਦਾ ਸੰਦੀਪ
ਚਲੋ ਹੁਣ ਨਹੀਂ
ਨਹੀਂ ਪਤਾ ਲੱਗਦਾ।
ਸਿੰਘ,
ਲਿਆ ਨਹੀਂ ਲਿਆ, ਐਵੇਂ ਤੈਨੂੰ ਇੱਥੋਂ ਕਹਿ ਦਈਏ ਵੀ ਲੈਂਦੀ ਆ,
ਨਹੀਂ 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 ਬਾ
ਇੱਥੋਂ ਕਹਿ ਰਹੀ ਆ ਲੈਂਦੀ, ਪਾ
ਲੱਦ ਕੇ ਘੱਲਦੀ ਆ, ਮੁੜ ਕੇ ਬੱਚਾ ਲਵੇ ਨਾ, ਮੁੜ ਕੇ
ਨਾ ਨਾ ਨਾ, ਨਹੀਂ
ਜਾ ਕੇ ਘਰੇ ਲੱਤਾਂ ਮਾਰੇ ਆਖੇ ਬੱਚਾ
ਲੱਤਾਂ ਮਾਰੇ।
ਨਹੀਂ, ਫਾਇਦਾ ਨਹੀਂ, ਫਾਇਦਾ ਨਹੀਂ।
ਨਹੀਂ ਲੈਂਦੀ। ਤੇ ਦੁੱਧ ਦਸਾਂ ਤੋਂ ਬਾਹਰ ਬੋਲਾ ਹੀ ਆ,
ਦੁੱਧ ਮੈਂ ਦੁੱਧ ਮੈਂ ਸੋਲਾਂ ਕਿਲੋ ਦਊ।
ਅੱਛਾ,
ਦੁੱਧ ਮੈਂ ਸੋਲਾਂ ਕਿਲੋ ਦਊ, ਬੋਲਾ ਹੀ ਆ ਦਸਾਂ ਤੋਂ ਬਾਹਰ।
ਹੂੰ, ਆ ਨਸਲ ਪੂਰੀ, ਏਡੀ ਨਹੀਂ ਗੱਲ ਹੈਗੀ।
ਚੋਣ ਚਾਣ ਬਹੁਤੀ ਜ਼ਿਆਦੀ ਆ।
ਤੇ ਫਿਰ ਹੁਣ ਇਹਦੀ ਕੀਮਤ ਫਿਰ ਕਿੰਨੀ?
ਹੁਣ ਸੰਦੀਪ ਸਿੰਘ, ਉਦੋਂ ਆਪਾਂ ਦਿੱਤੀ ਸੀ ਇੱਕ ਲੱਖ ਪੈਂਤੀ ਦੀ ਮਹੀਂ ਇਹ।
ਹਾਂ,
ਹੁਣ ਜਿਹੜੀ ਹਾਂ ਨਾ ਇੱਕ ਲੱਖ ਵੀਹ ਦੀ ਮਹੀਂ ਦੇ ਦਾਂਗੇ।
ਚਲੋ ਇੱਕ ਲੱਖ ਵੀਹ ਹਜ਼ਾਰ ਦੇ ਦਿਆ ਜੀ।
ਹਾਂ, ਉਹ ਚ ਮਾਨ ਕਰ ਦਾਂਗੇ, ਕਰ ਦਾਂਗੇ।
ਕਰ ਕਰ ਦੇ ਮਾਨਦਾਨ, ਚਲੋ ਕੋਈ ਨਹੀਂ ਬਾ। ਚਲੋ ਲਓ ਇੱਕ ਦਸ ਦੇ
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ ਦੇ ਦਾਂਗੇ।
ਦੇ ਰਹੇ ਦੇ ਰਹੇ।
ਹਾਂ,
ਹੁਣ ਇਹਦਾ ਲੈਣਾ ਦੇਣਾ ਕਰਮਾਂ ਦਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ,
ਚਲੋ ਆਪ ਆਹੀ ਬਸ
ਨਹੀਂ, ਇੱਕ ਹੋਰ ਹੈ ਮਹੀਂ,
ਇੱਕ ਹੋਰ ਆ ਆਹ ਰਾਤ ਦੀ ਸੂਈ ਨਹੀਂ ਖੋਲ ਵੀ।
ਉਹ। ਅੱਛਾ, ਰਾਤ ਦੀ ਸੂਈ ਆ, ਠੀਕ ਆ। ਆ ਜਾਓ। ਇਹਨੂੰ ਕਿੰਨਾ ਟਾਈਮ ਹੋ ਗਿਆ? ਰਾਤੀ ਸੂਈ ਆ, ਪੈ ਸੂਆ ਦੂਜਾ ਸੂਆ।
ਇਹ ਰਾਤੀ ਸੂਈ ਆ, ਫਿਰ ਸੂਆ ਦੂਜਾ। ਹੂੰ
ਤੇ ਚੈੱਕ ਕਰੋ ਕਰਾਂ ਦੀ ਮਾੜੇ ਮੋਟੇ ਕੱਢਣੇ ਬੋਲਾ ਫਿਰ ਹਨਾ ਜੀ।
ਕੱਢਿਆ ਕੱਢਿਆ ਤਿੰਨ ਚਾਰ ਕਿਲੋ ਚੋਈ ਆ।
ਠੀਕ ਆ,
ਹਾਂ, ਤਿੰਨ ਕਿਲੋ ਮਹੀਂ ਕੱਢੀ, ਬਹੁਤੀ ਨਹੀਂ ਕੱਢੀ, ਤਿੰਨ ਕਿਲੋ ਕੱਢੀ ਆ।
ਹੂੰ ਠੀਕ ਆ।
ਦੁੱਧ ਤਾਂ ਮੈਂ ਦਿੰਦੀ ਗਿਆਰਾਂ ਬਾਰਾਂ ਕਿਲੋ ਖੁੱਲ।
ਦੋ ਤਿੰਨ ਮਹੀਂ ਯਾਰ ਬਾਰਾਂ ਕਿਲੋ ਦਊਗੀ।
ਹਾਂ ਆ ਜਾ ਫਿਰ, ਆ ਜਾ। ਲਾਸਟ ਪੀਸ ਹੀ ਆ, ਬੋਲੋ ਫਿਰ ਲਾਸਟ ਪੀਸ ਦਾ।
ਲਾਸਟ ਲਾਸਟ ਨਹੀਂ ਨਾ ਝੋਟੀ ਦਾ ਹੱਕ ਦੱਸੀ ਦਾ ਵੀ ਆ।
ਹਾਂ
ਇਹ ਹਾਂ ਨਾ ਪਝੱਤਰ ਹਜ਼ਾਰ ਦੀ ਦਵਾਂਗੇ।
ਚਲੋ ਠੀਕ ਆ, ਹੋ ਜੂ ਮਾਨਤਾਨ
ਹਾਂ,
ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਪੂਰੇ ਬਹੱਤਰ ਦੀ ਦੇ ਦਾਂਗੇ।
ਹਾਂ ਨਾ, ਬਹੱਤਰ ਦੀ ਦੇਵਾਂਗੇ, ਦੁੱਧ ਬਾਰਾਂ ਕਿਲੋ ਦਊ ਕੱਟੀ।
ਬਸ ਠੀਕ। ਚਲੋ ਬਸ ਠੀਕ ਆ। ਦੇਖੋ ਜੀ ਆਹ ਪਸ਼ੂ ਬਾਈਆਂ ਕੋਲ ਜੀ, ਮੇਰਾ ਵੀ ਚੁਆਈ ਕਰਕੇ ਲੈ ਕੇ ਜਾਓ, ਕਦੋਂ ਵੀ ਪਸ਼ੂ ਲੈਣਾ ਆ ਚੁਆਈ ਜ਼ਰੂਰ।
ਆ ਬਾਲਟੀ ਫੜ, ਆ ਕੱਟੀ ਦੀ ਚਵਾਈ ਵਿਖਾਉਣੀ ਆਪਾਂ ਮੜੀ।
ਐ ਕੱਟੀ ਚਵਾਈ ਹੋਣੀ ਇਕਰਾ ਸੰਦੀਪ
ਹਾਂ ਬਿਲਕੁਲ ਨਹੀਂ ਜੀ।
ਫੜ,
ਲਾਓ ਬੱਚਾ।
ਪਿਓਰ ਉਧਰ ਦੀ ਕੱਟੀ ਆ।
ਹੂੰ ਨਹੀਂ ਨਹੀਂ ਬਹੁਤ ਚੰਗੀ ਮੱਝ ਆ, ਮਾੜੀ ਥੋੜਾ ਵਾ।
ਦੇਸੀ ਕੱਟੀ ਨਹੀਂ ਆ ਸੰਦੀਪ ਸਿੰਘ।
ਆ ਦੇਖੀ ਜਰੇ ਚੱਲ
ਸੰਦੀਪ ਸਿੰਘ ਮੇਰੇ ਸੰਗ ਅਠਾਰਾਂ ਕਿਲੋ ਦੁੱਧ ਕਰਦੀ।
ਸੋਲਾਂ ਕਿਲੋ ਤਿਆਰ ਯਾਰ,
ਪਹਿਲਣ ਵਾ।
ਆ ਜਾ ਹੈ।
ਹਾਂ, ਪਹਿਲਣ ਵਾ,
ਪਹਿਲਣ ਆ,
ਅੱਛਾ ਆਹ
ਪਿਓਰ ਪਹਿਲਣ ਵਾ।
ਪਿਓਰ ਪਿਓਰ।
ਅੱਛਾ
ਹਾਂ,
ਅਰੇ ਜਵਾਨ ਨਹੀਂ ਹੋਈ ਤੇ ਅੱਠੀਆਂ ਮਾੜੀਆਂ ਮਾੜੀਆਂ ਕੰਨੀਆਂ ਪੁੱਟੀਆਂ ਨੇ।
ਹੂੰ
ਸਿੰਗੀ ਵੇ, ਪੁੱਠੀ ਵੇ, ਕਟਾ ਇਹਦਾ ਕੰਨਾਂ ਕੁੜੀ। ਉਹ ਪਰੇ ਫੜੀ ਬੱਚਾ ਪਰਲਾ ਚੁੱਕੀ।
ਥਣ ਬੜਾ ਵਧੀਆ ਕੱਢਿਆ ਪਹਿਲਾਂ ਨੇ ਫਿਰ ਹੈਂ।
ਬਹੁਤ ਜ਼ਿਆਦਾ।
ਮੈਂ ਨਾ ਚੋਣ ਬੜੀ ਦੁੱਧ ਨੂੰ ਤੇ ਬਾਲਟੀ ਲਿਆਉਂਦੀ ਜਿਵੇਂ ਨਲਕੇ ਥੱਲੇ ਰੱਖੀ ਦੀ ਆ। ਬੰਨ ਆ ਗਈ
ਮੈਂ ਇਹਨੂੰ ਮੈਂ ਫੜਿਆ, ਤੂੰ ਬੰਦ ਇਹਨੂੰ।
ਵੇ
ਆ ਗਈ।
ਹੁਣ ਆ ਗਈ।
ਸੰਦੀਪ ਸਿੰਘ ਆ ਗਈ।
ਲੈ ਇੱਧਰ ਫੜ, ਮੈਨੂੰ ਵੇਖਣ ਮਾੜਾ ਚੋ ਕੇ
ਮੈਂ ਨਾ ਵੇਖ ਤਾਂ ਸਹੀ, ਆਹ ਕੇ ਫੜਾ
ਬੱਚਾ ਨਾ ਪਵੇ ਥੱਲੇ।
ਐ ਰੱਖ।
ਲਓ ਜੀ,
ਹੂੰ ਹੂੰ ਐ ਰੱਖ ਐ
ਲਓ।
ਆ ਜਾ ਕਰ ਇੱਧਰ ਆ।
ਉਧਰ ਆ ਲੈ।
ਸੰਦੀਪ ਸਿੰਘ, ਚੋਣ ਦੇ ਮੁੱਠ ਨਹੀਂ ਪੁੱਟਣ ਦਿੰਦੀ ਇਹ।
ਹੈ ਤਾਂ ਨਹੀਂ।
ਨਹੀਂ ਠੀਕ ਹੈ, ਮੈਂ ਹੀ ਦੱਸੀ ਜਾਂਦੀ ਆ।
ਹੈ ਸੰਦੀਪ ਸਿੰਘ ਇੱਧਰ
ਨਹੀਂ, ਠੀਕ ਆ, ਠੀਕ ਆ, ਠੀਕ ਆ।
ਵੇਖੀਆਂ ਨੇ।
ਵਿਰਲ ਬੜੀ ਥਣਾਂ ਦੀ ਹੈ ਨਾ।
ਮੈਂ ਨਾ ਝੋਟੀ ਦੀ ਦਾ ਜਿੰਨੀ ਤਾਰੀਫ ਕਰ ਲਈ
ਝੋਟੀ ਡੂਢ ਲੱਖ ਦਾ ਆਖੀ।
ਹੂੰ
ਓਨੀ ਥੋੜੀ, ਪਰ ਝੋਟੀ ਡੂਢ ਲੱਖ ਦੀ ਵੇਚਦੇ, ਪਰ ਜਾਇਜ਼ ਨਫੇ ਨਾਲ ਦੇਣੀ ਆ।
ਹੂੰ
ਇੱਧਰ ਵੇ
ਨਹੀਂ ਨਹੀਂ ਨਹੀਂ, ਹੁਣ ਤੁਹਾਡੀ ਕੋਈ ਮੇਰੇ ਵਿੱਚ ਕੋਈ ਫਰਕ ਬਹੁਤ ਆ ਨਾ।
ਚੱਲ ਪਛਾਣ ਚੋ।
ਚਲੋ ਬਸ ਠੀਕ ਹੈ।
ਹੈ ਤੇ ਨਹੀਂ ਚੋਣ।
ਨਹੀਂ, ਬਹੁਤ ਚੰਗੀ ਝੋਟੀ ਹੈ, ਮਾੜੀ ਥੋੜਾ ਥਾਣ ਵੇ ਕਿੰਨੀ
ਹਾਂ,
ਸੰਦੀਪ ਸਿੰਘ, ਗਿੱਠੀ ਗਿੱਠੀ ਦੇ ਥਣ ਲੱਗਾ ਕੱਟੀ ਨੂੰ।
ਵਿਰਲ ਵਿਰਲ ਲੱਗਾ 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 ਬਾਈ।
ਵੇ ਕੱਟੀ ਖੋਲ ਕੇ ਖਾਦੇ ਮਾੜੀ ਜੀ, ਬਾਹਰ
ਚਲੋ ਹੋਰ ਦੱਸੋ ਫਿਰ।
ਵਧੀਆ।
ਕੱਢ ਦੇ, ਤੋਰ ਦੇ ਮਾੜੀ ਜੀ।
ਤੋਰ ਲਓ, ਤੋਰ ਲਓ, ਤੋਰ ਲਓ।
ਕੱਟੀ ਡੂਢ ਲੱਖ ਦੀ ਸੀ, ਪਰ ਇਹ ਆਪਾਂ ਜਾਇਜ਼ ਲਈ, ਜਾਇਜ਼ ਕਮਾਈ ਨਾਲ ਦੇ ਦੇਣੀ ਆ।
ਚਲੋ ਕੋਈ ਨਹੀਂ, ਜਾਣ ਦੋ, ਕੋਈ ਨਹੀਂ।
ਚੱਕਰ ਆਹ ਚੀਜ਼ਾਂ ਨਹੀਂ ਲੱਭਦੀਆਂ ਸੰਦੀਪ ਸਿੰਘ, ਆਹ ਚੀਜ਼ਾਂ ਨਹੀਂ ਲੱਭ ਮਿਲਦੀਆਂ।
ਹੂੰ ਹਾਂ ਜੋ ਚਲੋ।
ਤੁਰਦੀ ਵੇਖੀ ਝੋਟੀ ਸੰਦੀਪ ਸਿੰਘ, ਹੋਰ ਦੱਸਦੀ ਆ।
ਹਾਂ, ਨਹੀਂ, ਬਹੁਤ ਚੰਗੀ ਹੈ, ਮੈਂ ਬੜੀ ਚੰਗੀ।
ਹੈ ਤੇ ਨਹੀਂ ਕਾਟੀ।
ਹੂੰ
ਨਾੜਾ ਵੇ ਚੱਡੇ,
ਜਿਹੜਾ ਲੈ ਯਾਦ ਕਰੂਗਾ ਕੱਟੀ ਨੂੰ।
ਨਸਲਾਂ ਨਸਲਾਂ ਹੀ ਬੋਲਦੀਆਂ ਅਕਸਰ।
ਕੱਟੀ ਖੜੀ ਹੋਵੇ ਮੰਡੀ 'ਚ ਦੋ ਲੱਖ ਮੰਗਣਗੇ।
ਚਲੋ ਚਲੋ, ਬੋਲੋ ਫਿਰ ਨੰਬਰ।
ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ।
ਠੀਕ ਆ।
ਹਾਂ, ਪਿੰਡ ਜੀਓ ਵਾਲਾ, ਤਹਿਸੀਲ ਤਰਨਤਾਰਨ,
ਸਤਿ
ਜ਼ਿਲ੍ਹਾ ਚੱਲਦਾ।
ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।